ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਹੋਵੇ ਤੇ ਜਾਂ ਫਿਰ ਵਾਰਸ ਪੰਜਾਬ ਦੇ, ਇਹ ਪੰਜ ਜਿਹੜੀਆਂ ਪਾਰਟੀਆਂ ਨੇ ਇਹ ਸਾਰੀਆਂ ਹੀ ਜਿਹੜੀਆਂ ਨੇ ਪੱਬਾਂ ਭਾਰ ਹੋਈਆਂ ਨਜ਼ਰ ਆਈਆਂ ਨੇ, ਕਿਉਂਕਿ ਜਿਹੜੀਆਂ ਤਰਨਤਾਰਨ ਜਿਮਨੀ ਚੋਣਾਂ ਨੇ ਉਹ ਗਿਆਰਾਂ ਤਰੀਕ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਹੀਆਂ ਨੇ, ਜਿਨ੍ਹਾਂ ਦਾ ਜਿਹੜਾ ਨਤੀਜਾ ਹੈ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਆਵੇਗਾ, ਜਿਸ ਦੇ ਤਹਿਤ ਇੱਕ ਸੌ ਚੌਦਾਂ ਥਾਵਾਂ ਦੇ ਉੱਪਰ ਦੋ ਸੌ ਬਾਈ ਪੋਲਿੰਗ ਜਿਹੜੇ ਬੂਥ ਨੇ ਉਹ ਲਗਾਏ ਜਾਣਗੇ। ਜੇਕਰ ਅਸੀਂ ਜ਼ਿਕਰ ਕਰੀਏ ਤਾਂ ਅੱਜ ਸ਼ਾਮ ਤੱਕ ਜਿਹੜਾ ਵੋਟਾਂ ਦਾ ਜਾਂ ਕਹਿ ਲਓ ਕਿ ਚੋਣ ਪ੍ਰਚਾਰ ਹੈ ਉਹ ਬੰਦ ਕਰ ਦਿੱਤਾ ਜਾਵੇਗਾ ਤੇ ਇਸ ਤੋਂ ਬਾਅਦ ਕੋਈ ਵੀ ਚੋਣ ਪ੍ਰਚਾਰ ਨਹੀਂ ਕਰੇਗਾ। ਅੱਜ ਸ਼ਾਮ ਜਿਹੜਾ ਅਖੀਰਲੀ ਸਮਾਂ ਹੋਵੇਗਾ ਹਰੇਕ ਪਾਰਟੀ ਦੇ ਕੋਲ ਆਪਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਜਿਤਾਉਣ ਲਈ, ਉਹਨਾਂ ਦੇ ਵੋਟਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਉਹ ਅੱਜ ਸ਼ਾਮ ਤੱਕ ਹੀ ਕੀਤਾ ਜਾਵੇਗਾ। ਗਿਆਰਾਂ ਤਰੀਕ ਦਾ ਜਿਹੜਾ ਦਿਨ ਹੈ ਉਹ ਬਹੁਤ ਕਹਿ ਲਓ ਕਿ ਵੱਡਾ ਦਿਨ ਹੋਵੇਗਾ ਹਰ ਇੱਕ ਕੈਂਡੀਡੇਟ ਲਈ, ਕਿਉਂਕਿ ਹਰ ਇੱਕ ਕੈਂਡੀਡੇਟ ਦੀਆਂ ਜਿਹੜੀਆਂ ਅੱਖਾਂ ਨੇ ਉਹਨਾਂ ਵਿੱਚ ਉਮੀਦਾਂ ਦੀ ਜਿਹੜੀ ਕਿਰਨ ਹੈ ਉਹ ਸਾਨੂੰ ਦੇਖਣ ਨੂੰ ਮਿਲੇਗੀ। ਦੇਖਣਾ ਹੋਊਗਾ ਕਿ ਗਿਆਰਾਂ ਨਵੰਬਰ ਨੂੰ ਕੀ ਬਣਦਾ ਹੈ, ਕੀ ਨਿਕਲਦਾ ਹੈ ਚੌਦਾਂ ਨਵੰਬਰ ਦੇ ਰਿਜ਼ਲਟ ਵਿੱਚੋਂ। ਉਦੋਂ ਤੱਕ ਤੁਸੀਂ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।